ਚੱਲ, ਕੁੜੀ ਵੀ ਗਈ ਆ, ਆਪੇ ਮਨ ਹੋਰ ਦਾ ਹੋਰ ਹੋਇਆ। ਗੁਰੂ ਘਰ ਗਈ ਆ।
ਹਾਂ।
ਆ ਗਈ ਆ।
ਰਾਧਾ ਚਲ ਗਈ ਆ?
ਹਾਂਜੀ।
ਰਾਧਾ ਚਲ ਗਈ?
ਹਾਂਜੀ, ਹਾਂਜੀ।
ਅੱਛਾ, ਮੈਂ ਤੁਹਾਨੂੰ ਪੁੱਤ ਇਸ ਕਰਕੇ ਬੁਲਾਇਆ ਵੀ ਹੁਣ ਕੱਲ੍ਹ ਪ੍ਰਾਹੁਣੇ ਆਏ ਸੀ, ਵੇਖਿਆ ਸੀ ਨਾ, ਸਾਰੇ ਆਏ ਸੀ, ਮਾਂ ਪੁੱਤ ਦੋਵੇਂ ਆਏ ਸੀ।
ਹਾਂਜੀ।
ਤੇ ਹੁਣ ਆਪਾਂ ਕੀ ਸਲਾਹ ਕੀਤੀ ਰੱਖੀ, ਦੱਸੋ? ਕੀ ਕਰਨਾ ਹੁਣ ਰਾਧਾ ਦਾ? ਤੋਰਨਾ ਉੱਥੇ, ਕਿਸ ਤਰ੍ਹਾਂ ਤੋਰਨਾ, ਕੀ ਕਰਨਾ?
ਮੰਮੀ, ਸਲਾਹ ਤੇ ਸਾਰੇ ਪਰਿਵਾਰ ਨਾਲ ਕਰਨੀ ਚਾਹੀਦੀ ਆ। ਵੇਖੋ, ਦੋਵੇਂ ਭਰਾਵਾਂ ਨੂੰ ਬਿਠਾਓ, ਸ਼ੰਮੀ ਨੂੰ ਵੀ ਬਿਠਾਓ ਵਿੱਚ, ਤੇ ਫੇਰ ਹੀ ਸਲਾਹ ਕਰੋਗੇ। ਸਾਡੀ ਇਕੱਲੀ ਦੀ ਸਹਿਮਤੀ ਨਾਲ ਥੋੜੀ ਤੁਸੀਂ ਤੋਰ ਦੋਗੇ ਕੁੜੀ।
ਉਹੀ ਤੇ ਮੈਂ ਪੁੱਛਣ ਲੱਗੀ ਹਾਂ।
ਰਾਣੇ ਦੀ ਤੇ ਸਲਾਹ ਲਈਏ, ਕੀ ਕਹਿੰਦਾ ਰਾਣਾ।
ਤੇ ਰਾਣੇ ਨੂੰ ਫਿਰ ਸੱਦ ਲਾ ਇੱਧਰ।
ਉਹਨੇ ਮੰਮੀ ਮੇਰੇ ਕਹਿਣ ਤੇ ਨਹੀਂ ਆਉਣਾ, ਤੁਹਾਨੂੰ ਆਪ ਹੀ ਸੱਦਣਾ ਪੈਣਾ ਜਾ ਕੇ, ਜਾਂ ਤੇ ਤੁਸੀਂ ਲੈ ਕੇ ਆਓ ਉਹਨੂੰ।
ਤੇ ਜਾਂ ਉੱਧਰ ਜਾ ਕੇ ਸਲਾਹ ਕਰਕੇ ਆਓ, ਜਿਵੇਂ ਉਹ ਕਹਿੰਦਾ ਸਾਨੂੰ ਮਨਜ਼ੂਰ ਹੈ। ਵੈਸੇ ਚਾਹੀਦਾ ਤੇ ਭੇਜ ਦੇਣਾ ਚਾਹੀਦਾ ਵਾ। ਤੁਹਾਡੀ ਵੈਸੇ ਸਲਾਹ ਹੈਗੀ ਭੇਜਣ ਦੀ ਕਿ ਨਹੀਂ?
ਨਹੀਂ, ਆਪਾਂ ਘਰੇ ਥੋੜਾ ਬਿਠਾਉਣੀ ਆ ਮੰਮੀ, ਭੇਜਣਾ ਤੇ ਹੈਗਾ ਹੀ ਆ।
ਇਹੋ ਗੱਲ ਨਾ ਮੈਂ ਤੇਰੇ ਕੋਲ ਪੁੱਛਣਾ ਚਾਹੁੰਦੀ ਹਾਂ, ਪਹਿਲੋਂ ਆਪਾਂ ਆਪਣੇ ਘਰ 'ਚ ਤੇ ਕਰੀਏ, ਫਿਰ ਰਾਣੇ ਨੂੰ ਵੀ ਸੱਦ ਲਾਂਗੇ।
ਮੰਮੀ, ਮੈਨੂੰ ਤੇ ਆਪ ਨਹੀਂ ਸਮਝ ਆਉਂਦੀ ਕੀ ਕਰੀਏ ਹੁਣ।
ਉਹ ਤਾਂ ਸਾਰੀ ਉਮਰ ਆਪਣੇ ਘਰ ਥੋੜੀ ਆਪਾਂ ਰੱਖਣਾ, ਭੇਜਣਾ ਤੇ ਪੈਣਾ ਹੀ ਹੈ।
ਪਰ
ਸਲਾਹ ਕਰਕੇ, ਸਮਝੌਤਾ ਕਰਕੇ ਭੇਜ ਦੋ।
ਮੈਂ ਕਹਿੰਦਾ ਹਾਂ, ਅੱਗੇ ਵੇਖੋ ਇੰਨੇ ਕਲੇਸ਼ ਚ ਉੱਥੋਂ ਆਈ ਆ, ਤੁਹਾਨੂੰ ਪਤਾ ਖਾਂਦਾ ਪੀਂਦਾ ਤਾਂ ਹੈਗਾ ਵਾ, ਨਸ਼ਾ ਤੇ ਕਰਦਾ ਅੱਤ ਦਾ, ਤੇ ਉਹਨੇ ਹਟਣਾ ਤੇ ਹੈ ਨਹੀਂ ਆ, ਤੇ ਆਪਾਂ ਦੂਜੀ ਜਗ੍ਹਾ ਵੇਖ ਲੈਨੇ ਆ।
ਕੱਲ੍ਹ ਤੇ ਉਹਦੀ ਮਾਂ ਕਹਿੰਦੀ ਸੀ, ਹੁਣ ਕੋਈ ਨਸ਼ਾ ਨਹੀਂ ਕਰਦਾ, ਕੁਛ ਨਹੀਂ ਖਾਂਦਾ ਪੀਂਦਾ। ਤੇ ਦੂਜੀ ਇਹ ਗੱਲ, ਜੇ ਤੁਸੀਂ ਉਹਨੂੰ ਨਾ ਕਰੋਗੇ, ਕੱਲ੍ਹ ਨੂੰ ਦੂਜੀ ਥਾਂ ਤੇ ਕਰੋਗੇ, ਜੇ ਅੱਗੇ ਉਹਦਾ ਬੱਚਾ ਹੋਇਆ, ਕੁਵਾਰਾ ਮੁੰਡਾ ਤੇ ਮਿਲ ਨਹੀਂ ਜਾਣਾ ਇੱਧਰ, ਫੇਰ ਕੀ ਕਰੋਗੇ? ਹੁਣ ਇੱਧਰ ਇਹ ਆ, ਉਹ ਆਏ, ਆਪਣੀ ਗਲਤੀ ਦਾ ਉਹਨੂੰ ਅਹਿਸਾਸ ਹੋਇਆ ਵਾ, ਮਾਂ ਵੀ ਕਹਿੰਦੀ ਆ, ਤੇ ਸੁਧਰਿਆ ਵੀ ਲੱਗਦਾ ਵਾ।
ਸੀਮਾ, ਮੇਰੀ ਸੁਣ ਗੱਲ, ਮਾਂ ਦੀ ਕਹਿਣ ਦੀ ਕਿਹੜੀ ਗੱਲ ਹੈਗੀ ਆ? ਮਾਂ ਬਥੇਰੇ ਪੋਚੇ ਪਾਉਂਦੀ ਉਹਦੇ, ਪਰ ਉਹ ਮੁੰਡਾ ਨਹੀਂ ਹਟਣ ਵਾਲਿਆਂ ਚ ਹੈਗਾ। ਵੇਖ ਨਾ, ਮਾਰਦਾ ਕੁੱਟਦਾ ਵਾ, ਸਾਰੀਆਂ ਗਲਤੀਆਂ ਤੇ ਸਾਡੀ ਕੁੜੀ ਦੀਆਂ ਕੱਢੀ ਜਾਂਦਿਆ ਸੀ। ਵੇਖਿਆ ਨੀ ਇੱਥੇ ਬਹਿ ਕੇ, ਤੈਨੂੰ ਮੈਂ ਇੰਨੇ ਫੋਨ ਕਰਦਾ ਰਿਹਾ, ਇੰਨੇ ਚਿਰ ਬਾਅਦ ਉਹਨੂੰ ਚੇਤਾ ਹੁਣ ਆਉਣਾ ਸੀ ਲੈਣ ਵਾਸਤੇ? ਉਦੋਂ ਤੇ ਕਿੰਨੀਆਂ ਗੱਲਾਂ ਕਰਦੇ ਸੀ, ਜਿਵੇਂ ਬਿਲਕੁਲ ਹੀ ਸਹੀ ਹੁੰਦਾ ਏ।
ਪਰ ਮੰਮੀ, ਤੁਹਾਡੀ ਰਾਧਾ ਨਾਲ ਗੱਲ ਹੋਈ ਹੋਣੀ ਆ, ਉਹ ਕੀ ਕਹਿੰਦੀ ਆ? ਜਾਣਾ ਉੱਥੇ ਕਿ ਨਹੀਂ ਜਾਣਾ? ਆਪਾਂ ਕਹਿ ਦਈਏ ਵੀ ਜਾ, ਭੇਜਣਾ ਉੱਥੇ, ਤੇ ਉਹ ਅਗਲੀ ਨਾ ਕਰ ਦੇ ਤੇ ਫੇਰ?
ਸੀਮਾ, ਮੇਰੀ ਸੁਣ ਗੱਲ ਇੱਕ ਮਿੰਟ। ਮੰਮਾ, ਆਪਾਂ ਕੁੜੀ ਡੋਬਣੀ ਨਹੀਂ ਆ। ਅੱਗੇ ਕੁੱਟ ਖਾਂਦੀ ਰਹੀ ਆ ਤੇ ਆਪਾਂ ਨਹੀਂ ਚਾਹੁੰਦੇ ਵੀ ਦੁਬਾਰਾ ਛਿੱਤਰ ਖਾਵੇ ਉੱਥੇ।
ਹਾਏ, ਮੈਂ ਤੇ ਰਾਧਾ ਦੀ ਸਲਾਹ ਪੁੱਛਣੀ ਆ, ਮੰਮੀ ਨੇ ਗੱਲ ਕੀਤੀ ਹੋਣੀ ਆ, ਮੇਰੀ
ਉਹ ਤਾਂ ਮੈਂ ਨਹੀਂ ਕੀਤੀ, ਮੈਂ ਤਾਂ ਆਖਿਆ ਤੁਸੀਂ ਨਨਾਣ ਭਰਜਾਈ ਨੇ ਕੀਤੀ ਹੋਣੀ ਆ, ਵੀ ਤੂੰ ਦੱਸੇਂਗੀ ਮੈਨੂੰ ਵੀ ਮੰਮੀ ਰਾਧਾ ਆਹ ਕਹਿੰਦੀ ਆ, ਵੀ ਆਪਾਂ ਆਹ ਸਲਾਹ ਕੀਤੀ, ਵੀ ਉਹ ਆਂਦੀ ਮੈਂ ਜਾਣਾ ਹੈ ਕਿ ਨਹੀਂ ਜਾਣਾ। ਮੈਂ ਤਾਂ ਸਗੋਂ ਤੈਨੂੰ ਪੁੱਛਣਾ ਸੀ।
ਮੰਮੀ, ਮੇਰੀ ਸੁਣੋ ਗੱਲ, ਅੱਗੇ ਰਾਧਾ ਨੇ ਕੀਤੀ ਆਪਣੀ ਮਰਜ਼ੀ, ਹੁਣ ਆਪਾਂ ਰਾਧਾ ਦੀ ਮਰਜ਼ੀ ਨਹੀਂ ਚੱਲਣ ਦੇਣੀ। ਨਾਲੇ ਮੂੰਹੋਂ ਮੂੰਹ ਤੇ ਕਹਿਣ ਦੀ ਮੈਂ ਨਹੀਂ ਜਾਣਾ, ਮੈਂ ਸੋਚ ਕੇ ਦੱਸਾਂਗੀ, ਮੈਨੂੰ ਸਮਾਂ ਚਾਹੀਦਾ, ਇਹਦਾ ਕੀ ਮਤਲਬ ਹੁੰਦਾ ਵਾ? ਉਹਨੇ ਨਹੀਂ ਜਾਣਾ ਤੇ ਨਹੀਂ ਜਾਣਾ, ਇਹ ਥੋੜਾ ਵਾ ਵੀ ਆਪਾਂ ਇਹਨੂੰ ਜ਼ਬਰਦਸਤੀ ਉੱਥੇ ਧੱਕ ਦਾਂਗੇ।
ਇੱਕ ਤਾਂ ਸਾਡੇ ਘਰ ਦਾ ਨਹੀਂ ਪਹਿਲਾਂ ਕਲੇਸ਼ ਮੁੱਕਦਾ। ਸ਼ੰਮੀ ਨੇ ਜਿਹੜਾ ਕਲੇਸ਼ ਪਾਇਆ ਸੀ, ਹੁਣ ਉਹ ਘਰੋਂ ਬੇਹਾਲ ਹੋ ਗਈ। ਹੁਣ ਜੇ ਘਰ ਹੁੰਦੀ ਤੇ ਸਾਰੇ ਬਹਿ ਕੇ ਇੱਥੇ ਗੱਲ ਕਰਦੇ।
ਹੁਣ ਉਹ ਵੀ ਨਹੀਂ ਹੈਗੇ। ਹੁਣ ਵੇਖੋ, ਆਪਾਂ ਜਾਵਾਂਗੇ, ਫੇਰ ਉਹ ਬੋਲਣਗੇ ਵੀ ਇੱਧਰ ਆ ਗਏ। ਮੰਮੀ, ਹੁਣ ਤੁਹਾਨੂੰ ਹੀ ਜਾਣਾ ਪੈਣਾ ਉੱਧਰ ਤੇ ਜਾ ਕੇ ਪੁੱਛੋ ਵੀ ਉਹਨਾਂ ਦੀ ਕੀ ਸਲਾਹ ਮਸ਼ਵਰਾ। ਤੇ ਜੇ ਆਪਾਂ ਕਹਿ ਦਿੱਤਾ ਨਾ ਭੇਜ ਦੋ, ਤੇ ਅਗਲਿਆਂ ਨੇ ਕਹਿਣਾ ਸਾਨੂੰ ਤੇ ਇੱਕ ਵਾਰੀ ਵੀ ਨਹੀਂ ਪੁੱਛਿਆ ਹੈਗਾ।
ਨਹੀਂ, ਮੈਂ ਉਧਰ ਜਾਵਾਂ ਕਿ ਉਹਨਾਂ ਨੂੰ ਸੱਦਾਂ? ਫੋਨ ਕਰਕੇ ਉਹਨਾਂ ਨੂੰ ਇੱਥੇ ਸੱਦਾਂ?
ਜੇ ਤੇ ਆਂਦੇ ਆ, ਜੀ ਸਦਕੇ ਸੱਦੋ। ਉਹਨਾਂ ਦਾ ਘਰ ਹੈ, ਸਾਡਾ ਕੱਲਿਆਂ ਦਾ ਥੋੜੀ ਘਰ ਹੈ। ਜੇ ਤੇ ਆਂਦੇ ਆ, ਠੀਕ ਆ, ਜੇ ਨਹੀਂ ਆਉਂਦੇ ਤੇ ਫਿਰ ਤੁਹਾਨੂੰ ਜਾਣਾ ਪੈਣਾ ਉੱਧਰ।
ਨਹੀਂ, ਕੋਈ ਨਹੀਂ, ਮੈਂ ਸੁਨੇਹਾ ਘੱਲਦੀ ਆ।
ਵੇਖੋ ਮੰਮੀ, ਉਹਨਾਂ ਦੀ ਸਲਾਹ ਲੈਣੀ ਜ਼ਰੂਰੀ ਆ। ਵੇਖੋ, ਮੈਂ ਜੇ ਮਨਾ ਕਰੀ ਜਾਂਦਾ, ਕੀ ਪਤਾ ਅੰਦਰੋਂ ਉਹ ਹਾਂ ਕਰ ਦੇਣ। ਤੇ ਉਹਨਾਂ ਨੇ ਕਹਿਣਾ ਤੇਰੇ ਕਰਕੇ ਤੇ ਆਪਾਂ ਤੇਰੇ ਹਾਂ ਦੇ ਵਿੱਚ ਹਾਂ ਮਿਲਾਈ ਆ। ਹੁਣ ਇਹ ਆ ਵੀ ਉਹ ਵੀ ਆਪਣਾ ਫੈਸਲਾ ਦੱਸਣਗੇ, ਮੇਰਾ ਤੇ ਤੁਸੀਂ ਫੈਸਲਾ ਸੁਣ ਹੀ ਲਿਆ ਵਾ।
ਕੋਈ ਨਹੀਂ, ਆਪਾਂ ਉਹਨਾਂ ਨੂੰ ਸੱਦ ਕੇ ਪੁੱਛਦੇ ਆ, ਉਹਨਾਂ ਦੋਵਾਂ ਜੀਆਂ ਨੂੰ ਸੱਦਦੀ ਆ ਮੈਂ। ਤੇ ਜੇ ਤੇ ਉਹ ਆਖਣਗੇ ਆਉਨੇ ਆ, ਫਿਰ ਤੇ ਸਾਰੇ ਸਾਹਮਣੇ ਬਹਿ ਕੇ ਗੱਲ ਕਰਾਂਗੇ। ਤੇ ਜੇ ਉਹ ਨਾ ਆਏ ਤੇ ਫਿਰ ਮੈਂ ਜਾਊਂਗੀ ਨਾਲ। ਚੱਲ ਪਈ ਤੁਸੀਂ ਵੀ ਫਿਰ ਚੱਲ ਪਿਓ, ਕੋਈ ਗੱਲ ਨਹੀਂ।
ਨਹੀਂ ਮੰਮੀ, ਉਹਨਾਂ ਨੂੰ ਇੱਧਰ ਹੀ ਬੁਲਾਇਓ, ਆਪਾਂ ਨਹੀਂ ਉਹਨਾਂ ਦੇ ਵੱਲ ਜਾਣਾ। ਤੁਹਾਨੂੰ ਪਤਾ ਨਾ, Shammi ਮੇਰੇ ਨਾਲ ਸਹੀ ਤਰੀਕੇ ਨਾਲ ਗੱਲ ਤੇ ਕਰਦੀ ਨਹੀਂ ਆ, ਹਰ ਵੇਲੇ ਤੇ ਔਖਾ ਬੋਲਦੀ ਆ।
ਮੈਂ ਤੇ ਇਹਨਾਂ ਨੂੰ ਉਦਣ ਹੀ ਕਿਹਾ ਸੀ ਵੀ ਆਉਂਦੇ ਜਾਂਦੇ ਰਿਹੋ ਪੁੱਤ, ਮਗਰ ਉਦਣ ਦੇ ਗਏ, ਅਜੇ ਤੱਕ ਆਏ ਨਹੀਂ ਆ। ਤੇ ਹੁਣ ਇਸ ਗੱਲ ਦਾ ਨਹੀਂ ਨਾ ਪਤਾ।
ਪਰ ਜੇ ਪਿਆਰ ਨਾਲ ਕੋਈ ਵੱਖ ਹੋ ਜਾਂਦੀ, ਪਿਆਰ ਨਾਲ ਗਈ ਹੁੰਦੀ ਨਾ, ਤੇ ਆਉਣ ਜਾਣ ਬਣਿਆ ਵੀ ਰਹਿੰਦਾ। ਗਈ ਤੇ ਗੁੱਸੇ 'ਚ ਹੈ ਘਰ 'ਚ। ਸਾਰੇ ਘਰਾਂ ਵਿੱਚ ਗੱਲਾਂ ਹੁੰਦੀਆਂ ਵਾ, ਪਰ ਆਖਰ ਪਿਆਰ ਤੇ ਬਣਿਆ ਹੀ ਰਹਿੰਦਾ ਨਾ। ਪਰ ਇਹਨੇ ਤੇ ਕੋਈ ਪਿਆਰ ਵੀ ਨਹੀਂ ਬਣਾਇਆ। ਕਿਤੇ ਇੱਕ ਵਾਰੀ ਨਹੀਂ ਮੰਮੀ, ਜਾਣ ਲੱਗੇ Shammi ਨੇ ਮੈਨੂੰ ਕਿਹਾ ਵੀ ਦੀਦੀ ਤੁਸੀਂ ਵੀ ਆ ਜਾਓ। ਤੁਹਾਨੂੰ ਤੇ ਰਾਧਾ ਨੂੰ ਕਹਿੰਦੀ ਸੀ, ਤੁਸੀਂ ਜਦੋਂ ਮਰਜ਼ੀ ਆਓ ਤੇ ਰਹੋ। ਮੈਂ ਸੌਂਦੀ ਪਈ ਹਾਂ, ਮੈਂ ਇੱਧਰ ਕਿਚਨ 'ਚ ਹੀ ਕੰਮ ਕਰਨ ਦੀ ਹਾਂ। ਤੇ ਮੈਨੂੰ ਕਹਿੰਦਾ ਨਹੀਂ ਇਹਦਾ ਫਰਜ਼ ਹੈਗਾ? ਮੈਂ ਵੀ ਅਕਸਰ ਵੱਡੀ ਜਠਾਣੀ ਆ ਉਹਦੀ।
ਹੈਗਾ ਤਾਂ ਹੈਗਾ ਹੀ ਪੁੱਤ, ਚਲੋ ਗੁੱਸਾ ਹੀ, ਕੋਈ ਗੱਲ ਨਹੀਂ, ਆ ਜਾਊਗੀ ਫੇਰ ਮਿਲ ਜੂਗੀ। ਹੁਣ ਗਈ ਹੈ ਨਾ, ਹੁਣ ਜਿੱਦਣ ਆਈ ਹੁਣ ਤੇਰੇ ਨਾਲ ਹੀ ਮਿਲਣਾ ਹੈ। ਸਾਰੇ ਗੁੱਸੇ ਗਿਲੇ ਦੂਰ ਹੋ ਜਾਣੇ ਆ।
ਸੀਮਾ, ਦੋ ਚਾਰ ਦਿਨ ਰੁਕ ਜਾ। ਵੇਖੀਂ, ਜਦੋਂ ਉਹਨਾਂ ਦਾ ਦਿਲ ਨਹੀਂ ਨਾ ਲੱਗਾ, ਉਹਨਾਂ ਨੇ ਆਪਣੇ ਆਪ ਇੱਥੇ ਭੱਜੇ ਆਉਣਾ। ਮੈਂ ਰਾਣੇ ਨੂੰ ਚੰਗੀ ਤਰ੍ਹਾਂ ਜਾਣਦਾ ਵਾਂ, ਆਪਾਂ ਇਕੱਠੇ ਹੱਸਦੇ ਖੇਡਦੇ ਰਹੇ ਆ। ਜਦੋਂ ਰਾਣਾ ਮੇਰੇ ਨਾਲ ਰੁੱਸਦਾ ਹੁੰਦਾ ਸੀ ਨਾ, ਸਿਰਫ ਅੱਧਾ ਪੌਣਾ ਘੰਟਾ ਰੁੱਸਦਾ ਹੁੰਦਾ ਸੀ ਤੇ ਮੁੜ ਕੇ ਮੈਨੂੰ ਬੁਲਾ ਲੈਂਦਾ ਹੁੰਦਾ ਸੀ।
ਪਰ ਤੁਸੀਂ ਰਾਣੇ ਦਾ ਨਾ ਕੱਲਾ ਸੋਚੋ, ਉਧਰ ਹੁਣ ਉਹਦੇ ਮਗਰ ਉਹਦੀ ਵਹੁਟੀ ਵੀ ਆ, ਉਹ ਨਾ ਆਈ, ਉਹ ਤੇ ਕਹਿੰਦੀ ਨਹੀਂ ਸ਼ੁਕਰ ਹੈ ਮੈਂ ਇੱਥੋਂ ਨਿਕਲੀ ਆ।
ਪੁੱਤ, ਰਾਣੇ ਨਾਲੋਂ ਜ਼ਿਆਦਾ ਨਾ Shammi ਨੂੰ ਪੁੱਛਣਾ ਪੈਣਾ।
ਮੰਮਾ, ਇੱਕ ਗੱਲ ਹੈਗੀ ਜੇ, ਵੇਖੋ, ਉਹਨਾਂ ਦੇ ਦੋਵਾਂ ਦੇ ਜਾਣ ਨਾਲ ਘਰ ਖਾਲੀ ਖਾਲੀ ਹੋ ਗਿਆ।
ਤੇ ਲੈ ਪੁੱਤ, ਜੀਆਂ ਨਾਲ ਰੌਣਕ ਹੁੰਦੀ ਆ।
ਮੇਰਾ ਨਾ ਬਿਲਕੁਲ ਹੀ ਦਿਲ ਹੀ ਨਹੀਂ ਲੱਗਣ ਡਿਆ ਰਾਣੇ ਤੋਂ ਬਿਨਾਂ।
ਹੁਣ ਇਸ ਤਰ੍ਹਾਂ ਹੀ ਹੋਣਾ ਬੇਟਾ, ਮਨ ਤੇ ਘੱਟ ਹੀ ਲੱਗਣੇ ਆ, ਧਿਆਨ ਉਧਰ ਹੀ ਰਹਿਣਾ ਵਾ, ਉਹਨਾਂ ਦਾ ਇੱਧਰ ਰਹਿਣਾ। ਇਹ ਨਹੀਂ ਕਿ ਉਹਨਾਂ ਦਾ ਦਿਲ ਲੱਗਣ ਡਿਆ, ਉਹਨਾਂ ਦਾ ਵੀ ਨਹੀਂ ਦਿਲ ਲੱਗਦਾ।
ਅੱਜ ਸਗੋਂ ਮੈਂ ਜਦੋਂ ਸਵੇਰੇ ਨਾਸ਼ਤਾ ਕਰਦਾ ਪਿਆ ਸੀ ਨਾ, ਮੈਨੂੰ ਰਾਣੇ ਦੀ ਯਾਦ ਆ ਗਈ ਤੇ ਮੇਰਾ ਮਨ ਭਰ ਆਇਆ ਵੀ ਆਪਾਂ ਦੋਵੇਂ ਇਕੱਠੇ ਭਰਾ ਨਾਸ਼ਤਾ ਕਰਦੇ ਹੁੰਦੇ ਹਾਂ।
ਕੋਈ ਗੱਲ ਨਹੀਂ, ਉਹਨਾਂ ਨੇ ਇੱਧਰ ਹੀ ਆਇਆ ਕਰਨਾ, ਤੂੰ ਟੈਨਸ਼ਨ ਨਾ ਲੈ, ਆਇਆ ਕਰਨਗੇ।
ਹੁਣ ਪੈਲੀਆਂ ਦਾ ਕੀ ਕੀਤਾ ਜੇ? ਅੱਜ ਜਾਏਗਾ? ਸਾਡੇ ਵਾਰੀ ਦਾ ਕਰੇਗਾ ਕੰਮ ਕਿ ਨਹੀਂ ਕਰੇਗਾ?
ਨਹੀਂ ਮੰਮਾ, ਮੈਂ ਪੈਲੀ ਦਾ ਵੀ ਸੋਚ ਲਿਆ। ਮੈਂ ਸੋਚਦਾ ਪਿਆ ਮੈਂ ਠੇਕੇ ਤੇ ਹੀ ਪੈਲੀ ਦੇ ਦਿਆ ਕਰਾਂ। ਮੇਰੇ ਕੋਲ ਦੋ ਪਾਸੇ ਤੇ ਕੰਮ ਹੋਣਾ ਨਹੀਂ ਤੇ ਨਾ ਮੈਨੂੰ ਪੈਲੀ ਦਾ ਕੋਈ ਕੰਮ ਆਉਂਦਾ ਵਾ।
ਤੇ ਕਿਹਾ ਤੇ ਆ ਉਹਨੇ ਰਾਣੇ ਨੇ ਵੀ ਠੇਕਾ ਮੈਂ ਉਹਦਾ ਲੈ ਲਿਆ ਕਰਾਂਗਾ ਤੇ ਮੈਂ ਉਹਦੀ ਪਾਲੀ ਵਾਹ ਦਾਂਗਾ।
ਮਗਰ ਡੰਗਰ ਨਹੀਂ ਮੈਂ ਆਂਦਾ ਸਾਹਮਣੇ ਐ ਆਂਦਾ ਹੀ।
ਪਰ ਡੰਗਰ ਨੂੰ ਵੀ ਤੇ ਪੱਠੇ ਭੁੱਖ ਲੱਗਣੀ ਆ, ਡੰਗਰ ਨੇ ਕਿਤੇ ਭੁੱਖਿਆ ਥੋੜਾ ਇੱਥੇ ਰਹੀ ਜਾਣਾ ਵਾ।
ਉਹ ਤਾਂ ਮੈਂ ਤੇ ਉਹਨਾਂ ਨੂੰ ਕਿਹਾ ਵੀ ਪੁੱਤ, ਜਿੱਥੇ ਤੂੰ ਦੋ ਨੂੰ ਪਾਉਣਾ, ਦੋ ਨੂੰ ਹੋਰ ਪਾ, ਜੇ ਤੂੰ ਸਾਰਾ ਕੰਮ ਸਾਂਭਿਆ, ਇਹ ਤੇ ਪੁੰਨ ਵਾਲਾ ਹੀ ਕੰਮ ਹੈ। ਤੂੰ ਇਹਨੂੰ ਵੀ ਪੱਠੇ ਪਾਈ ਜਾਇਆ ਕਰ, ਤੇਰਾ ਕੀ ਜਾਂਦਾ? ਪੱਠੇ ਕੁੱਟੇ ਕਰਾਏ ਆਉਣੇ ਆ, ਨਹੀਂ ਤੂੰ ਪਾਉਣੇ ਤੇ ਕਾਮੇ ਨੂੰ ਕਹਿ ਦਿਆ ਕਰ, ਕਾਮਾ ਪਾ ਦਿਆ ਕਰੂਗਾ।
ਜਦੋਂ ਆਪਾਂ ਇੱਥੇ ਇਕੱਠੇ ਸਾਂ, ਇੱਥੇ ਘਰ 'ਚ ਕਲੇਸ਼ ਹੁੰਦਾ ਸੀ ਤੇ ਤਾਂ ਵੀ ਮੇਰੇ ਨਾ ਮੱਝਾਂ ਗਾਵਾਂ ਨੂੰ ਪੱਠੇ ਪਾ ਦਿੰਦਾ ਸੀ, ਡੰਗਰਾਂ ਨੂੰ ਵੇਖ ਲੈਂਦਾ ਸੀ। ਹੁਣ ਕੀ ਪਤਾ ਡੰਗਰਾਂ ਨੂੰ ਵੇਖਿਆ ਕਿ ਨਹੀਂ ਵੇਖਿਆ।
ਨਾਲੇ ਦੋ ਦੋ ਪਾਸੇ ਥੋੜੀ ਨੀ ਕੰਮ ਹੁੰਦਾ ਮੰਮੀ, ਇਹਨਾਂ ਨੇ ਆਫਿਸ ਦਾ ਵੀ ਵੇਖਣਾ ਤੇ ਥੋੜੀ ਪੈਲੀ ਬੰਨੇ ਵੀ ਜਾ ਕੇ ਵੇਖਣਾ ਵਾ। ਇਹ ਤਾਂ ਉਹਨੂੰ ਕਰਨਾ ਹੀ ਪੈਣਾ ਵਾ।
ਕਰੂਗਾ, ਕਰੂਗਾ।
ਇਹ ਤੁਸੀਂ ਕਹੋਗੇ ਨਾ ਫੇਰ ਹੀ ਕਰਨਾ, ਸਾਡੇ ਕਹਿਣ ਤੇ ਨਹੀਂ ਆਖੇ ਲੱਗਣਾ।
ਨਹੀਂ, ਕਰੂਗਾ, ਕਰੂਗਾ।
ਨਹੀਂ ਜਾਣਾ ਤੇ ਫਿਰ ਜਾਓ, ਰਾਣੀ ਨੂੰ ਬੁਲਾ ਲਿਆਓ। ਹੁਣ ਤੇ ਰਾਣਾ ਘਰੇ ਹੀ ਹੋਣਾ ਵਾ।
ਮੈਂ ਫੋਨ ਕਰ ਦਿੰਦੀ ਹਾਂ, ਉਹਨਾਂ ਨੇ ਆ ਜਾਣਾ ਆਪੇ।
ਇਹੋ ਹੀ ਮੈਂ ਕਹਿਣ ਲੱਗੀ, ਜਾਣ ਨਾਲ ਨਾ ਪਹਿਲਾਂ ਫੋਨ ਕਰਨ ਵੀ ਮੰਮੀ ਤੁਸੀਂ ਇਹੋ ਹੀ ਕਿਹੋ ਵੀ ਦੋਵੇਂ ਜੀ ਆਓ ਤੇ ਤੁਹਾਡੇ ਨਾਲ ਕੋਈ ਸਲਾਹ ਕਰਨੀ ਹੈ, ਤੇ ਜੇ ਨਾ ਨਾ ਮੰਨਣਗੇ ਫੇਰ ਚਲ ਜਿਓ।
ਫਿਰ ਮੈਂ ਕੱਲੀ ਜਾਂਦੀ ਆ ਨਾ, ਤੁਸੀਂ ਦੋਵੇਂ ਰਹਿ ਜਾਂਦੇ ਜੇ। ਜੇ ਉਹ ਇੱਥੇ ਆਉਣਗੇ ਤਾਂ ਸਾਰਿਆਂ 'ਚ ਗੱਲ ਹੋ ਜਾਣੀ ਹੈ।
ਆਹੋ, ਇਹੋ ਹੀ ਤੇ ਕਹਿਣੀ ਆ, ਫੋਨ ਕਰੋ।
ਆਉਣਗੇ, ਇੱਥੇ ਹੀ ਆਉਣਗੇ ਪੁੱਤ, ਕੋਈ ਨਹੀਂ ਮੈਂ
ਧੀਆਂ ਭੈਣਾਂ ਤੇ ਵੇਖੋ ਸਭ ਦੀਆਂ ਸਾਂਝੀਆਂ ਹੁੰਦੀਆਂ, ਫਰਜ਼ ਉਹਨਾਂ ਦਾ ਵੀ ਬਣਦਾ ਜੀ।
ਕੋਈ ਨਹੀਂ, ਮੈਂ ਕਰਦੀ
ਸਲਾਹ ਮਸ਼ਵਰਾ ਕਰਨ ਦਾ।
ਤੁਸੀਂ ਮੇਰੀ ਗੱਲ ਸੁਣੋ, ਫੋਨ ਹੀ ਕਰ ਦਿਓ, ਤੁਸੀਂ ਕਿੱਥੇ ਜਾਂਦੇ ਜਾਓਗੇ?
ਮੈਂ ਤੁਹਾਨੂੰ ਫੋਨ ਲਿਆ ਕੇ ਦਿੰਨੀ ਆ, ਇੱਥੇ ਬਹਿ ਕੇ ਕਰ ਲਿਓ। ਤੁਹਾਡਾ ਲਿਆਉਣੀ ਮੈਂ ਫੋਨ।
ਚਲ ਮੈਂ ਘੜੀ ਨਾ ਮਾਰ ਫਿਰ ਤੁਰ ਕੇ ਆਉਣੀ ਬਾਹਰੋਂ। ਹਾਂ, ਸਾਰੀ ਦਿਹਾੜੀ ਅੰਦਰ ਹੀ ਬੱਝੇ ਰਹੀਦਾ ਵਾ।
ਸਤਿ ਸ਼੍ਰੀ ਅਕਾਲ ਅਮਰਜੀਤ ਭੈਣ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਜੀ?
ਵਧੀਆ ਵਧੀਆ। ਤੁਸੀਂ ਤਾਂ ਵਾਹਵਾ ਮੋਟਾ ਮੋਟਾ ਪਾਇਆ, ਮੈਨੂੰ ਵੀ ਅੰਦਰ ਠੰਡ ਲੱਗਣ ਡਈ।
ਤੇ ਤਾਂ ਹੀ ਮੋਟਾ ਸੂਟ ਪਾਇਆ ਜੀ।
ਨਹੀਂ, ਇੰਨਾ ਮੋਟਾ ਨਹੀਂ, ਸਗੋਂ ਤੁਹਾਡਾ ਤੇ ਵਾਹਵਾ ਵਾ।
ਤੇ ਤੁਸੀਂ ਮੋਟਾ ਪਾਓ।
ਤੇ ਮੈਂ ਨਾ ਘੜੀ ਕੁ ਬਾਹਰ ਨਿਕਲੀ ਆਂ, ਮੈਂ ਕਿੱਟੀ ਨੂੰ ਆਖਣ ਡਈ, ਮੈਂ ਘੜੀ ਕੁ ਆਈ ਆਂ। ਇੱਥੇ ਧੁੱਪੇ ਨਿਕਲੂ, ਨਾਲੇ ਮੈਂ ਕੋਈ ਮੂੰਹ ਮੱਥੇ ਲੱਗੂ।
ਠੀਕ ਹੈ ਨਾ ਕੋਈ ਗੱਲ? ਕਿੱਟੀ ਠੀਕ ਹੈ, ਬੱਚੇ ਸਭ
ਠੀਕ ਠਾਕ ਆ? ਸਭ ਕੁਛ ਠੀਕ ਠਾਕ, ਤੁਸੀਂ ਸੁਣਾਓ?
ਸ਼ੁਕਰ ਹੈ ਜੀ, ਜਿਹੜਾ ਸਮਾਂ ਨਿਕਲ ਜੇ ਉਹੀ ਚੰਗਾ ਜੀ।
ਤੇ ਕਿੱਧਰ ਨੂੰ ਚੱਲੇ ਹੋ ਤੁਸੀਂ?
ਮੈਂ ਬਸ, ਮੈਂ ਕਿਹਾ ਮੈਂ ਵੀ ਜਰਾ ਬਾਹਰ ਜਰਾ ਚੱਲੀ ਸਾਂ ਜੀ ਉੱਧਰ।
ਅੱਛਾ।
ਤੇ ਮੈਂ ਕਿਹਾ ਜਰਾ ਉਹ ਕੰਮ ਸੀ ਥੋੜਾ ਜਿਹਾ, ਮੈਂ ਕਿਹਾ ਚੱਲ ਹੋ ਕੇ ਆਨੀ ਆਂ। ਮੈਂ ਕਿਹਾ ਅਮਰਜੀਤ ਭੈਣ ਜੀ ਖਲੋਤੇ ਨੇ, ਨਾਲੇ ਨਾ ਅੱਜ ਬੜੇ ਦਿਨਾਂ ਬਾਅਦ ਬਾਹਰ ਨਿਕਲਿਆ, ਟਾਈਮ ਹੀ ਨਹੀਂ ਮਿਲਦਾ।
ਹਾਂਜੀ ਹਾਂਜੀ, ਨਿੱਕੇ ਨਿੱਕੇ ਦਿਨ ਆ ਨਾ, ਕੰਮ ਧੰਦੇ 'ਚ ਹੀ ਲੰਘ ਜਾਂਦੇ ਆ।
ਤੇ ਮੇਰੀ ਗੱਲ ਸੁਣੋ।
ਹਾਂਜੀ।
ਆ ਉੱਪਰ ਕੌਣ ਆਇਆ ਰਹਿਣ ਵਾਸਤੇ? ਇੱਥੇ ਬੰਦ ਪਿਆ ਸੀ ਨਾ ਪੋਰਸ਼ਨ।
ਤੁਹਾਨੂੰ ਨਹੀਂ ਪਤਾ?
ਨਹੀਂ।
ਤੁਸੀਂ ਵੀ ਲਾਗੇ ਰਹਿੰਦੇ ਜੇ, ਇਹ ਗੱਲ ਦਾ ਨਹੀਂ ਪਤਾ ਤੁਹਾਨੂੰ?
ਕੀ ਗੱਲ ਹੋ ਗਈ?
ਭੈਣ ਜੀ, ਆਪਾਂ ਇੱਥੇ ਕਿਉਂ ਗੱਲਾਂ ਕਰਨੀਆਂ? ਤੈਨੂੰ ਪਤਾ ਕੰਧਾਂ ਨੂੰ ਕੰਨ ਲੱਗੇ ਹੁੰਦੇ ਆ। ਆ ਜਾ ਤੂੰ, ਆਪਾਂ ਅੰਦਰ ਵੇਖ ਕੇ।
ਹਾਏ, ਮੈਂ ਤਾਂ ਉੱਧਰ ਚੱਲੀ
ਉਹ ਆ ਜਾ ਠਾਂ, ਕੋਈ ਨਹੀਂ, ਤੈਨੂੰ ਛੇਤੀ ਚੜ੍ਹੀ ਰਹਿੰਦੀ। ਆ ਜਾ, ਉੱਥੇ ਬਹਿਨੇ ਆ। ਆ ਜਾ ਘੜੀ। ਤੁਹਾਨੂੰ ਕਿਸੇ ਗੱਲ ਦਾ ਪਤਾ ਨਹੀਂ ਹੈ?
ਨਹੀਂ, ਮੈਨੂੰ ਨਹੀਂ ਕਿਸੇ ਗੱਲ ਦਾ ਵੀ ਪਤਾ ਹੈਗਾ।
ਭੈਣ ਜੀ, ਕਿਤੇ ਕਿੰਨਾ ਰੌਲਾ ਗੋਲਾ ਪਿਆ, ਕਿਤੇ ਮਾਰ ਰੋਜ਼ ਲੜਾਈ ਝਗੜਾ।
ਮੈਂ ਦੋ ਦਿਨ ਇੱਥੇ ਹੈ ਵੀ ਨਹੀਂ ਸਾਂ ਜੀ।
ਅੱਛਾ।
ਮੈਂ ਗਈ ਹੋਈ ਸੀ ਜਰਾ ਬਾਹਰ ਕਿਸੇ ਕੰਮ।
ਠੀਕ ਠੀਕ ਹੈ। ਇਹਨਾਂ ਦਾ ਨਾ ਦੋ ਤਿੰਨਾਂ ਦਿਨਾਂ 'ਚ ਜ਼ਿਆਦਾ ਹੀ ਕੰਮ ਵਿਗੜ ਗਿਆ। ਉਹ ਨਿੱਕੀ ਵੀ ਬੜੀ ਤੇਜ਼ ਆਈ ਹੈ, ਉਹਨਾਂ ਨਾਲ ਬਣਦੀ ਨਹੀਂ। ਅਗਲੀ ਹੈ ਵੀ ਪੜ੍ਹੀ ਲਿਖੀ, ਚੰਗੇ ਘਰ ਦੀ ਆ। ਅਗਲੀ ਜੇ ਕੋਈ ਆਂਹਦੀ ਮੈਂ ਆਹ ਚੀਜ਼ ਲੈਣੀ ਆ ਮਹਿੰਗੀ, ਅਗਲੇ ਆਂਹਦੇ ਅਸੀਂ ਆਹ ਨਹੀਂ। ਤੈਨੂੰ ਪਤਾ ਨਿੱਕੀ ਨਿੱਕੀਆਂ ਗੱਲਾਂ ਤੋਂ ਗੱਲਾਂ ਫਿਰ ਵੱਧ ਜਾਂਦੀਆਂ।
ਵੇਖ ਲਾ, ਵੱਡੀ ਨੂੰਹ ਕਿੰਨੇ ਵਰ੍ਹੇ ਹੋ ਗਏ ਆ ਕਿਤੇ, ਸੱਸ ਨਾਲ ਕਿੰਨੀ ਬਣੀ ਉਹਦੀ, ਕਦੀ ਕੋਈ ਉੱਚੀ ਨੀਵੀਂ ਉਹਦੀ ਗੱਲ ਸੁਣੀ ਆ? ਇਹਨੇ ਕਿਤੇ ਆਉਂਦੀ ਨੇ ਆਖਰ ਚੁੱਕ ਲਈ। ਭੈਣ, ਫਿਰ ਅਗਲੀ ਨੇ ਚਾਬੀਆਂ ਬੰਦ ਹੀ, ਚਾਬੀ ਲੈ ਲਈ ਉਹ ਜ਼ੋਰ
ਨਹੀਂ ਤੇ ਇਹੋ ਜਿਹੀ ਕਿਹੜੀ ਇੰਨੀ ਗੱਲ ਹੋ ਗਈ ਕਿ ਘਰ ਹੀ ਅੱਡ ਅੱਡ ਹੋ ਗਿਆ, ਘੇਰੋ ਘੇਰੋ?
ਤੈਨੂੰ ਤਾਂ ਮੈਂ ਦੱਸਣ ਡਈ, ਫਿਰ ਘਰ 'ਚ ਕਈ ਨਿੱਕੀ ਨਿੱਕੀਆਂ ਗੱਲਾਂ ਹੋ ਜਾਂਦੀਆਂ। ਇੱਥੋਂ ਤੱਕ ਭੈਣ ਜੀ ਅਗਲਿਆਂ ਦੇ ਕਿਤੇ ਪੈਲੀ ਬੰਨਾ ਵੀ ਆਂਦੇ ਵੀ ਸਾਡਾ ਵੱਖਰਾ ਕਰੋ।
ਤੁਹਾਨੂੰ ਸਾਰੀ ਗੱਲ, ਤੁਹਾਨੂੰ ਸੱਦੇ ਸਨ ਵਿੱਚ?
ਸੱਦਿਆ ਨਹੀਂ ਸੀ। ਮੈਂ ਕਿਸੇ ਕਿਸੇ ਵੇਲੇ ਚਲੀ ਜਾਂਦੀ ਆ ਨਾ, ਤੇ ਮੇਰੇ ਨਾਲ ਕਿਹੜਾ ਸਵਾਦ ਨਾਲ ਕੋਈ ਸੁਭਾਅ ਰੁੱਖਾ ਜਿਹਾ ਹੀ ਉਸ ਤਰ੍ਹਾਂ ਦਾ। ਤੇ ਗੱਲਾਂ ਗੁੱਲਾਂ ਤੇ ਭੈਣ ਜੀ ਸੁਣ ਹੀ ਲਈਦੀਆਂ, ਤੈਨੂੰ ਪਤਾ ਆਂਢ ਗੁਆਂਢ ਆ, ਕਿਸੇ ਵੇਲੇ ਜੀ ਕਰੇ ਤੇ ਜਾ ਹੀ ਬਹੀਦਾ ਹੈ। ਤੇ ਚਲੋ ਘੁੱਟ ਨਾਲੇ ਚਾਹ ਪੀ ਆਈ ਦੀ, ਨਾਲੇ ਗੱਲਾਂ ਬਾਤਾਂ, ਨਾਲੇ ਵਹੁਟੀਆਂ ਨੂੰ ਮਿਲ ਆਈਦਾ। ਤੇ ਤਾਂ ਕਰਕੇ ਮੈਨੂੰ ਸਾਰੀਆਂ ਗੱਲਾਂ ਦਾ ਪਤਾ ਹੀ ਹੈ। ਇਹ ਤੇ ਹੁਣ ਇਹਨੇ ਅੱਡ ਐ ਵੇਲਾ ਦੋਵਾਂ ਭਰਾਵਾਂ ਨੂੰ ਪਾੜ ਕੇ ਰੱਖਤਾ। ਸੱਸ ਵਿਚਾਰੀ ਉਹ ਜਿਹੜੀ ਰਾਜ ਹੈਂ, ਕਿੰਨੀ ਉਹਨਾਂ ਦੀ ਆਪੋ ਵਿੱਚ ਦੀ ਨੂੰਹ ਸੱਸ ਦੀ ਬਣੀ। ਕਦੀ ਭੈਣ ਜੀ ਕਿਤੇ ਲੜਾਈ ਸੁਣੀ ਜੇ? ਹੁਣ ਤੇ ਇਹਨਾਂ ਘਰ ਰੋਜ਼ ਹੀ ਮੇਲਾ ਲੱਗਦਾ ਜੇ। ਅਗਲੀ ਆਂਦੀ ਆ, ਮੇਰਾ ਖਸਮ ਤੇ ਬਾਹਰ ਮਿੱਟੀ ਨਾਲ ਮਿੱਟੀ ਹੋਇਆ ਰਹਿੰਦਾ ਤੇ ਇਹ ਵਿਹਲਾ ਰਹਿੰਦਾ ਆ ਲੱਕੀ। ਭੈਣ ਜੀ ਵੇਖ, ਤੂੰ ਵੀ ਸਿਆਣੀ ਆ, ਅਗਲਾ ਵੀ ਤੇ ਨੌਕਰੀ ਕਰ ਨਹੀਂ ਡਿਆ ਵੇ, ਕੁਛ ਨਾ ਕੁਛ ਤੇ ਲਿਆਉਂਦਾ ਹੀ ਆ ਨਾ। ਤੇ ਨਾਲੇ ਜਿਹੜਾ ਬਾਹਰ ਵੀ ਕਮਾਈ ਕਰਦਾ, ਸਾਂਝੇ ਘਰ 'ਚ ਹੀ ਆ, ਸਾਂਝੇ ਘਰ ਦੀ ਪੈਲੀ ਆ। ਹੈਂ, ਅਗਲੀ ਆਂਦੀ ਮੇਰਾ ਖਸਮ ਕਮਾਈ ਕਰਦਾ ਜ਼ਿਆਦੀ ਤੇ ਤੇਰਾ ਤੇ ਲਿਆਉਂਦਾ ਹੀ ਕੱਖ ਨਹੀਂ ਹੈ। ਉਹਦੀਆਂ ਗੱਲਾਂ ਬਾਤਾਂ ਹੀ।
ਕੁੜੀ ਤੇ ਮਾੜੀ ਨਹੀਂ ਸੀ ਅਮਰਜੀਤ ਭੈਣ ਜੀ, Shammi ਮਾੜੀ ਨਹੀਂ ਸੀ। ਇਹ ਤੇ ਰੱਬ ਜਾਣੇ ਕੀ ਉਸ ਕੁੜੀ ਨੂੰ ਕਿਸੇ ਨੇ ਕਿਹਾ ਏ ਜਾਂ ਕੀ ਕੀਤਾ ਏ, ਇਹ ਨਹੀਂ ਸਮਝ ਆਂਦੀ ਪਈ ਮੈਨੂੰ, ਪਰ ਉਹ ਕੁੜੀ ਮਾੜੀ ਨਹੀਂ ਸੀ। ਘਰ ਟੁੱਟਣ ਵਾਲਾ ਤੇ ਕੋਈ ਨਹੀਂ ਸੱਚ।
ਤੇ ਭੈਣ
ਇਹ ਤੇ ਕੋਈ ਚੰਗੀ ਨਾ ਚੰਗੀ ਚੁੱਕ ਪਈ ਇਹਨਾਂ ਦੇ ਘਰ ਦੇ ਵਿੱਚ, ਜਿਹੜੀ ਕਿ ਇਹਨਾਂ ਦਾ ਘਰ ਨਾ ਪੱਥਰ ਵਾਂਗੂੰ ਪਾੜ ਗਈ।
ਮੇਰੀ ਗੱਲ ਸੁਣ, ਤੂੰ ਵੀ ਸਿਆਣੀ ਹੈ, ਜੇ ਤੈਨੂੰ ਕੋਈ ਚੁੱਕੀ ਜਾਊਗਾ ਤਾਂ ਤੂੰ ਮਗਰ ਲੱਗ ਜਾਏਂਗੀ? ਉਹਦਾ ਆਪਣਾ ਵੀ ਤੇ ਦਿਮਾਗ ਹੈਗਾ ਹੀ ਹੈ ਨਾ।
ਤੇ ਚੁੱਕਣ ਵਾਲਾ ਤੇ ਕਹਿੰਦੇ ਨੇ ਨਾ, ਜਦੋਂ ਅਸੀਂ ਕਿਸੇ ਨੂੰ ਸਿਖਾਉਂਦੇ ਆ ਨਾ, ਕਿਸੇ ਨੂੰ ਹਰ ਟਾਈਮ ਅਸੀਂ ਉਹਨੂੰ, ਅਮਰਜੀਤ ਭੈਣ ਜੀ, ਅਸੀਂ ਇੱਕ ਬੰਦੇ ਨੂੰ ਹਰ ਟਾਈਮ ਕਹੀ ਜਾਈਏ ਨਾ, ਪੱਥਰ ਪੜ ਜਾਂਦੇ ਨੇ। ਉਹ ਤੇ ਫਿਰ ਵੀ ਇਨਸਾਨ ਹੈ।
ਭੈਣ ਜੀ, ਉਹ ਵੀ ਸਿਆਣੀ ਆ, ਉਹਦਾ ਵੀ ਦਿਮਾਗ ਕੰਮ ਕਰਦਾ, ਪੜ੍ਹੀ ਲਿਖੀ ਆ। ਅਗਲੀ ਆਂਦੀ ਹੋਊਗੀ, ਹੁਣ ਤੋਂ ਹੀ ਮੈਂ ਆਪਣਾ ਵੱਖਰਾ ਕਰ ਲੈਨੀ ਆ ਤੇ ਚਾਰ ਪੈਸੇ ਜੋੜ ਲੂੰਗੀ, ਤੇ ਇੱਥੇ ਤੇ ਸਾਂਝੇ ਘਰ ਦੇ ਵਿੱਚ ਨਾਲੇ ਮੈਂ ਰੋਟੀਆਂ ਪਕਾਉਣੀ ਆ ਤੇ ਨਾਲੇ ਮੇਰਾ ਬੰਦਾ ਇੰਨਾ ਪੈਸਾ ਧੇਲਾ ਬਾਹਰੋਂ ਕਮਾਉਣ ਡਿਆ। ਸਾਰੀ ਦਿਹਾੜੀ ਆ ਵੇਖ ਲਾ, ਸੜਿਆ ਜਿਹਾ ਕੱਛਾ ਪਜਾਮਾ ਪਾਇਆ ਹੁੰਦਾ ਤੇ ਸਿਰ ਤੇ ਟੁੱਟਾ ਜਿਹਾ ਪਰਨਾ ਉਹਦੇ ਰਾਣੇ ਦੀ।
ਤੇ ਫਿਰ ਕੀ ਹੋ ਗਿਆ? ਕੰਮ ਹੀ ਕਰਦਾ। ਜਦੋਂ ਜਿਹੜੀ ਕਮਾਈ ਉਹਨਾਂ ਦੀ ਹੁੰਦੀ, ਬਾਹਰ ਤੋਂ ਕੋਈ ਲੈ ਨਹੀਂ ਜਾਂਦਾ, ਉਹਨਾਂ ਦੇ ਘਰ 'ਚ ਹੀ ਰਹਿੰਦੀ ਹੈ ਨਾ।
ਤੇ ਫਿਰ ਅਗਲੀ ਆਂਦੀ ਹੈ ਨਾ, ਮੇਰਾ ਬੰਦਾ ਕਰਦਾ, ਤੇ ਉਹ ਜਿਹੜਾ ਲੱਕੀ ਉਹ ਤੇ ਕਿਤੇ ਪੈਣ ਪੱਚਰ ਕੇ ਤੈਨੂੰ ਪਤਾ ਟਾਈਮ ਨਾਲ ਹੀ ਨਿਕਲ ਜਾਂਦਾ।
ਉਹਦੀ ਨੌਕਰੀ ਤੇ ਜੱਚ ਭੱਜ ਕੇ ਜਾਣਾ ਉਹਨੇ।
ਹੈ ਹੋਈ ਤੇ ਮੈਂ ਤੈਨੂੰ ਗੱਲ ਆਖਣ ਡਈ ਆ। ਅਗਲੀ ਆਂਦੀ ਮੇਰਾ ਬੰਦਾ ਜ਼ਿਆਦੀ ਕਮਾਈ ਕਰਦਾ, ਜ਼ਿਆਦਾ ਕਮਾਉਂਦਾ, ਉਹ ਤੇ ਪੈਣ ਪੱਚਰ ਕੇ ਜਾ ਕੇ ਕੁਰਸੀ ਤੇ ਬਹਿ ਜਾਂਦਾ।
ਬਸ ਨਾ ਅਮਰਜੀਤ ਭੈਣ ਜੀ, ਇਹ ਜਿਹੜੀ ਕਹਿੰਦੇ ਨੇ ਨਾ ਚੁੱਕਣਾ ਹੁੰਦੀ ਜੇ ਨਾ, ਇਹ ਪੱਥਰ ਪਾੜ ਦਿੰਦੀ ਜੇ। ਗੱਲ ਸਹੀ ਜੇ ਬਿਲਕੁਲ। ਤੇ ਇਹ Shammi ਨੂੰ ਨਾ ਚੰਗੀ ਕਿਸੇ ਦੀ ਚੁੱਕਣਾ ਚ ਆਈ ਹੋਈ ਹੈ।
ਉਹ ਅੱਜ ਕੱਲ ਭੈਣ ਜੀ ਪਿੱਛੋਂ ਹੀ ਸਿੱਖੀਆਂ ਸਿਖਾਈਆਂ ਆਉਂਦੀਆਂ ਵਾ, ਚੁੱਕਦਾ ਨਹੀਂ ਕੋਈ ਵੀ ਕਿਸੇ ਨੂੰ।
ਨਹੀਂ ਭੈਣ ਜੀ, ਕੋਈ ਨਹੀਂ ਜੇ ਮਾਂ ਪਿਓ ਸਿਖਾਉਂਦੇ।
ਉਹ ਜ਼ਮਾਨਾ ਹੀ ਇਸ ਤਰ੍ਹਾਂ ਦਾ ਭੈਣ ਜੀ, ਤਿੱਖੀਆਂ ਆਂਦੇ ਹੁੰਦੇ ਆ, ਪਿੱਛੋਂ ਹੀ ਸਿੱਖ ਕੇ ਆਉਂਦੀਆਂ ਵਾ, ਕੋਈ ਸਿਖਾਉਣ ਵਾਲਾ ਨਹੀਂਗਾ। ਆਪਣੇ ਦਿਮਾਗ ਤੋਂ ਅਗਲੀ ਕੰਮ ਲੈਂਦੀ ਹੋਊਗੀ ਵੀ ਹੁਣ ਹੋਰ 4 ਸਾਲ ਰਹਿ ਤੇ ਅਗਲਿਆਂ ਨੇ ਤੇ ਉਹਦੀ ਜਿਹੜੀ ਤਨਖਾਹ ਸਾਰੀ ਜਮ੍ਹਾਂ ਕਰਾਈ ਜਾਂਦੇ ਤੇ ਮੇਰੇ ਵਾਲੇ ਦਾ ਸੌਦਾ ਪੱਤਾ, ਘਰ ਬਾਰ, ਤੈਨੂੰ ਪਤਾ ਕਈ ਕੁਛ।
ਤੇ ਤੁਸੀਂ ਉਹਦੇ ਘਰ ਗਏ ਸੋ, Shammi ਦੇ ਘਰ, ਜਿਹੜਾ ਹੁਣ ਜਿੱਥੇ ਗਈ ਹੁਣ, ਤੁਸੀਂ ਗਏ ਸੋ ਉੱਧਰ?
ਅਜੇ ਨਹੀਂ ਮੈਂ ਗਈ, ਅਜੇ ਨਹੀਂ ਮੈਂ ਗਈ, ਮੈਂ ਜਾਊਂਗੀ।
ਤੁਸੀਂ ਕੀ ਕਰਨ ਜਾਣਾ ਉੱਧਰ?
ਤੇ ਫੇਰ ਕੀ ਹੋਇਆ, ਆਂਢ ਗੁਆਂਢ ਆ, ਕਿਸੇ ਵੇਲੇ ਕਿਸੇ ਚੀਜ਼ ਦੀ ਲੋੜ ਪੈ ਜਾਂਦੀ, ਉਹਨੂੰ ਵੀ ਨਿਆਣੀ ਨੂੰ ਪੈ ਜਾਂਦੀ, ਮੈਨੂੰ ਵੀ ਪੈ ਜੂ। ਫੇਰ ਲੈ ਭੈਣ ਜੀ ਦੱਸ, ਇਹ ਥੋੜਾ ਹੁਣ ਜੇ ਕੋਈ ਅੱਡ ਬਾਹਰ ਹੋ ਗਿਆ ਤੇ ਕਿਸੇ ਧੀ ਭੈਣ ਕੋ ਜਾਣਾ ਨਹੀਂ, ਨੂੰਹ ਧੀ ਕੋ, ਸਾਡਾ ਵੀ ਫਰਜ਼ ਵਾ।
ਅਮਰਜੀਤ ਭੈਣ ਜੀ, ਜਾਇਆ ਜੇ, ਮੈਂ ਤੁਹਾਨੂੰ ਜਾਣ ਤੋਂ ਨਹੀਂ ਮਨਾ ਕਰਦੀ, ਪਰ ਜਾ ਕੇ ਨਾ ਸਮਝਾਇਆ ਜੇ।
ਤੇ ਭੈਣ ਸਮਝਾਉਣੀ ਆ, ਅੱਗੇ ਮੈਂ ਕੀ ਕਰਦੀ ਆ? ਮੈਂ ਨਹੀਂ ਕਦੀ ਕਿਸੇ ਨੂੰ
ਤੁਹਾਡਾ ਸਮਝਾਣਾ ਮੈਨੂੰ ਪਤਾ ਹੈ ਅਮਰਜੀਤ ਭੈਣ ਜੀ, ਤੁਸੀਂ ਜਿਵੇਂ ਸਮਝਾਉਂਦੇ ਜੇ ਨਾ, ਮੈਨੂੰ ਸਾਰਾ ਪਤਾ ਜੇ।
ਮੈਂ ਤੇ ਆਨੀ ਮੈਂ ਤੇਰੇ ਨਾਲ ਮੱਥਾ ਹੀ ਮਾਰ ਲਿਆ ਵੇ, ਸਿਰ ਹੀ ਉਡਾ ਲਿਆ। ਤੈਨੂੰ ਸਗੋਂ ਮੈਂ ਗੱਲਾਂ ਦੱਸਣ ਡਈ ਆ ਵੀ ਕਿਤੇ ਤੁਸੀਂ ਵੀ ਜਾ ਆਇਆ ਕਰੋ, ਸੁਣਿਆ ਕਰੋ।
ਤੇ ਮੈਂ ਤੇ ਜਾਂਦੀ ਹੁੰਦੀ ਹਾਂ, ਮੈਂ ਤੇ ਤੁਹਾਨੂੰ ਦੱਸਦੀ ਵੀ ਹਾਂ, ਮੈਂ ਘਰ ਹੀ ਨਹੀਂ ਸਾਂ ਹੈਗੀ ਤੇ ਹੁਣ ਮੈਂ ਚੱਲੀ ਹਾਂ ਤੇ ਮੈਂ ਜਾਣੀ ਹਾਂ ਹੁਣ, ਮੈਂ ਉੱਧਰ ਹੀ ਚੱਲੀ ਸਾਂ।
ਤੇ ਮੈਂ ਉੱਧਰ ਵੀ ਜਾਣੀ, ਮੈਂ ਉੱਧਰ ਵੀ ਜਾਊਂਗੀ, ਮੈਂ ਦੋਵਾਂ ਬੰਨੀ ਜਾਊਂਗੀ। ਆ ਜਿਹੜੀ ਰਾਜ ਕੌਰ ਸੀ ਨਾ, ਕਿਸ ਤਰ੍ਹਾਂ ਆਕੜ ਆਕੜ ਕੇ ਮੂੰਹ ਫੁਲਾ ਫੁਲਾ ਕੇ ਗੱਲਾਂ ਕਰਦੀ, ਫਲਾਣੇ ਦੀ ਨੂੰਹ ਧੀ ਇਸ ਤਰ੍ਹਾਂ, ਢੀਂਗੜੇ ਦੀ ਇਸ ਤਰ੍ਹਾਂ। ਵੇਖੀਂ ਜਦੋਂ ਮੇਰੇ ਘਰ ਹੋਈ, ਮੈਂ ਤੇ ਕਿਤੇ ਅੱਡ ਨਹੀਂ ਹੋਣ ਦੇਣੀ। ਵੇਖਿਆ ਅਜੇ ਕਿਤੇ ਮਹੀਨਾ 2 ਮਹੀਨੇ ਨਹੀਂ ਉਹਨੂੰ ਹੋਏ ਆਈ ਨੂੰ, ਅਜੇ ਤੇ ਕਿਤੇ ਹੱਥੀਂ ਚੂੜਾ ਅਗਲੀ ਦੇ, ਤੇ ਹੋ ਗਈ ਕਿ ਨਹੀਂ ਅੱਡ? ਹੁਣ ਪਤਾ ਲੱਗਾ ਕਿ ਨਹੀਂ? ਜਦੋਂ ਨੱਕ 'ਚ ਗਲ ਨਾ ਇਸ ਤਰ੍ਹਾਂ ਪਤਾ ਲੱਗਦਾ ਹੀ। ਹੁਣ ਉਹ ਗੱਲ ਕਰਨ ਜੋਗੀ ਨਹੀਂ। ਜਦੋਂ ਘਰ ਜਾਂਦੇ ਹੁੰਦੇ ਆ ਨਾ, ਪਾੜ ਪੈ ਜੇ ਭੈਣ ਜੀ, ਤੈਨੂੰ ਪਤਾ ਵਾ।
ਅਮਰਜੀਤ ਭੈਣ ਜੀ, ਪਹਿਲਾਂ ਤੇ ਮੇਰੀ ਤੁਸੀਂ ਇੱਕ ਗੱਲ ਸੁਣੋ, ਜਿਹੜੇ ਉਹਦੇ ਦੋ ਜੀ ਨੇ ਨਾ, ਉਹ ਉਹਦੇ ਹੀ ਰਹਿਣੇ ਜੀ।
ਤੇ ਮੈਂ ਕਦੋਂ ਆਖਿਆ ਮੇਰੇ
ਮੈਨੂੰ ਤੇ ਵੈਸੇ ਮੈਂ ਤੇ ਬਾਹਰੋਂ ਉੜਦੀ ਉੜਦੀ ਖਬਰ ਸੁਣੀ ਸੀ, ਤੁਸੀਂ ਹੁਣ ਗੱਲ ਸ਼ੁਰੂ ਕੀਤੀ ਸੁਣ, ਕਹਿੰਦੇ ਕੋਈ ਜਨਾਨੀ ਜਾਂਦੀ ਸੀ ਉਹਨਾਂ ਦੇ ਘਰ ਵਾਹਵਾ, ਸਵੇਰੇ ਸ਼ਾਮ ਤਿੰਨੋਂ ਟਾਈਮ ਚੱਕਰ ਲਾਂਦੀ ਏ, ਉਹਨੇ ਹੀ ਉਹਨਾਂ ਦਾ ਘਰ ਤੋੜਿਆ ਤੇ ਚੰਗੇ ਗਾਲਾਂ ਕੱਢਦੇ ਪਏ ਸਨ ਲੋਕੀ ਦੇ।
ਭੈਣ ਜੀ, ਕੋਈ ਕਿਸੇ ਦਾ ਘਰ ਨਹੀਂ ਤੋੜਦਾ।
ਕਿਉਂ ਨਹੀਂ ਤੋੜਦਾ?
ਜਦੋਂ ਆਪਣੇ ਧੀਆਂ ਪੁੱਤ ਚੰਗੇ ਹੋਣ ਨਾ, ਤੇ ਮਜਾਲ ਕਿਸੇ ਦੀ ਘਰ ਟੁੱਟ ਜੇ। ਇਹ ਘਰਾਂ 'ਚ ਹੀ ਸਭ ਕੁਝ ਭੈਣ ਜੀ ਹੁੰਦਾ।
ਅਮਰਜੀਤ ਭੈਣ ਜੀ, ਇੱਥੇ ਵੀ ਤੁਸੀਂ ਗਲਤ ਹੋ। ਕਹਿੰਦੇ ਕੋਈ ਕੋਈ ਉੱਤੋਂ ਕਹੇਗਾ ਮੈਂ ਬੜਾ ਹੀ ਖੁਸ਼ ਹਾਂ ਉਹਨੂੰ ਵੇਖ ਕੇ, ਹਾਏ ਮੇਰੇ ਤੋਂ ਚੰਗਾ ਬੰਦਾ ਨਹੀਂ ਕੋਈ, ਤੇ ਦਿਲ 'ਚ ਖੋਟ ਹੀ ਉਹਦੇ ਭਰੀ ਹੁੰਦੀ ਹੈ। ਕੀ ਪਤਾ ਉਹਨੇ ਕਿਹੜੀ ਖਾਰ ਕੱਢ ਲਈ ਉਹਦੇ ਨਾਲ, ਨਹੀਂ ਤੇ ਉਹਦਾ ਘਰ ਟੁੱਟਣ ਵਾਲਾ ਕੋਈ ਨਹੀਂ ਸੱਜੇ।
ਤੁਸੀਂ ਇੰਨੀ ਸ਼ਾਦੀ ਨਾਲ ਕਿਸ ਤਰ੍ਹਾਂ ਆਖਣਾ ਭੈਣ ਜੀ, ਜਿੱਥੇ ਜਦੋਂ ਇੱਕ ਹੋਵੇ ਨਾ ਉਹ ਚੰਗੀ ਲੱਗਦੀ ਆ, ਜਦੋਂ ਪਤਾ ਉਦੋਂ ਲੱਗਦਾ ਜਦੋਂ ਦੋ ਜਣੀਆਂ ਹੋਣ, ਫੇਰ ਕੱਟਣਾ ਬੜਾ ਮੁਸ਼ਕਲ ਹੁੰਦਾ।
ਨਾ ਤੇ ਕੀ ਤੇ ਦੋ ਨੂੰਹਾਂ ਹੋ ਜਾਣ ਤੇ ਅੱਡ ਕਰ ਦਈਦੀਆਂ ਨੇ?
ਅੱਡ ਨਹੀਂ ਕਰ ਦਿੰਦੇ, ਫਿਰ ਆਪੋ ਵਿੱਚ ਦੀ ਬਣਦੀ ਨਹੀਂ, ਨਿੱਕੀ ਨਿੱਕੀਆਂ ਗੱਲਾਂ ਤੋਂ ਬਣ ਜਾਂਦੇ ਸ਼ਰੀਕੇ, ਤੂੰ ਆਹ ਕਰ ਲੈ, ਮੈਂ ਉਹ ਚੀਜ਼ ਲੈਣੀ ਆ, ਤੂੰ ਉਹ ਲੈਣੀ ਆ। ਇਸ ਤਰ੍ਹਾਂ ਭੈਣ ਜੀ ਸ਼ਰੀਕੇ ਹੋ ਜਾਂਦੇ ਆ।
ਉਹ Shammi ਦੇ ਦਿਲ 'ਚ ਨਾ ਕੁੱਟ ਕੁੱਟ ਕੇ ਕਿਸੇ ਨੇ ਬਸ ਨਾ ਗੱਲ ਬਿਠਾ ਛੱਡੀ ਹੈ ਬਸ।
ਚੱਲ ਭੈਣ ਜੀ, ਤੂੰ ਜ਼ਿਆਦਾ ਵਾਧੂ ਫਾਲਤੂ ਦੀਆਂ, ਮੈਂ ਤਾਂ ਤੈਨੂੰ ਗੱਲਾਂ ਦੱਸਣ ਲੱਗੀ ਆ ਤੇ ਤੂੰ
ਚੰਗਾ ਕੀਤਾ ਜੇ ਦੱਸਿਆ ਜੇ। ਤੇ ਮੈਂ ਹੁਣ ਜਾਨੀ, ਮੈਂ ਕਹਿੰਦੀ ਹਾਂ, ਅਮਰਜੀਤ ਭੈਣ ਜੀ ਨੇ ਮੈਨੂੰ ਸਾਰੀ ਗੱਲ ਦੱਸੀ ਏ ਤੇ ਮੈਂ ਹੁਣ ਤਾਂ ਹੀ ਆਈ ਆ।
ਤੇ ਚੱਲ ਕੋਈ ਨਹੀਂ, ਕਹਿ ਦੋ, ਮੈਂ ਡਰਦੀ ਕਿਸੇ ਕੋਲੋਂ? ਉਹਨਾਂ ਦੇ ਘਰ 'ਚ, ਉਹਦੀਆਂ ਹੀ ਨੂੰਹਾਂ ਤੇ ਉਹੋ ਹੀ ਲੜੀਆਂ, ਉਹ ਅੱਡ ਹੋਈਆਂ। ਅਮਰਜੀਤ ਭੈਣ ਜੀ ਦਾ ਇਹਦੇ ਵਿੱਚ ਮਤਲਬ ਕੋਈ ਨਹੀਂ।
ਤੁਸੀਂ ਵੇਖਿਆ ਜੇ, ਥੋੜੇ ਦਿਨ ਠਹਿਰੋ, ਉਹੀ ਰਾਜ ਹੋਣੀ, ਉਹੀ ਰਾਜ ਦੇ ਨੂੰਹਾਂ ਹੋਣੀਆਂ ਜੇ, ਝੱਟ ਇਕੱਠੇ ਹੋਣਗੇ।
ਭੈਣ ਜੀ, ਜਦੋਂ ਇੱਕ ਵਾਰ ਦਰਾੜ ਪੈ ਜੇ ਨਾ ਘਰ 'ਚ, ਮੁੜ ਕੇ ਨਹੀਂ ਜੇ ਐਂ ਕਰਕੇ ਹੁੰਦੇ, ਐਂ ਹੀ ਰਹਿਣੀ ਜੇ।
ਭੈਣ ਜੀ, ਦਰਾਰਾਂ ਭਰਨੀਆਂ, ਅੱਜ ਕੱਲ ਬੜੇ ਸਿਸਟਮ ਚੱਲ ਪਏ।
ਚੱਲ ਚੰਗਾ।
ਝੱਟ ਦਰਾਰਾਂ ਭਰੀਆਂ ਜਾਂਦੀਆਂ ਜੇ।
Shammi.
ਹਾਂਜੀ।
ਇੱਧਰ ਆ। ਬਣਾਈ ਰੋਟੀ ਰੂਟੀ ਕਿ ਕਿੱਦਾਂ? ਕੀ ਹਿਸਾਬ ਕਿਤਾਬ ਆ?
ਅਰੇ ਗਾਂਢਾ ਤੋਪਾ ਕਰਕੇ ਨਾ ਤੇ ਮੈਂ ਪਰਦੇ ਲਾਏ ਆ। ਸੋਹਣੇ ਲੱਗਣ ਡਏ ਆ ਨਾ ਰਣਜੀਤ?
ਤਾਂ ਸੋਹਣੇ, ਇਹਨਾਂ ਨੂੰ ਕੀ ਯਾਰ।
ਆਹ ਲੈਸ ਲਾਤੀ, ਪਤਾ ਹੀ ਨੀ ਲੱਗਣ ਡਿਆ, ਹਨਾ? ਸੋਹਣੇ ਲੱਗਣ ਡਏ ਨਾ?
ਵਧੀਆ ਵਧੀਆ, ਬਹੁਤ ਵਧੀਆ ਵਾ।
ਅੱਛਾ, ਮੇਰੀ ਗੱਲ ਸੁਣੋ, ਆ ਇੱਕ ਬਾਕਸ ਹੋਰ ਭਰਿਆ ਵਾ ਡੱਬਾ ਸੌਦੇ ਦਾ।
ਅੱਛਾ।
ਇੱਕ ਆਹ ਡੱਬਾ ਭਰਿਆ ਵਾ।
ਹਾਂ।
ਤੇ 5 ਕਿਲੋ ਸਾਰੀ ਖੰਡ ਆ। ਕਿੰਨੇ ਕੁ ਦਾ ਸੌਦਾ ਆ ਗਿਆ ਆਪਣਾ?
ਆ ਗਈ, ਬੱਤੀ ਬੜੀ ਜਾਂਦੀ ਆ। ਆ ਗਈ, ਪਰ ਇੱਥੇ ਵੀ ਪੰਗਾ ਮੈਨੂੰ ਲੱਗਦਾ ਬੱਤੀ ਵਾਲਾ ਵੀ ਕਰਾਉਣਾ ਸਹੀ।
ਇਨਵੇਟਰ ਦਾ ਪ੍ਰਬੰਧ ਕਰਨਾ ਪੈਣਾ ਆਪਾਂ ਨੂੰ। ਮੈਂ ਕੀ ਆਖਣ ਡਈ ਆ?
ਆਹੋ, ਦੱਸ ਤੂੰ ਮੈਨੂੰ ਗੱਲ।
ਸੌਦਾ ਕਿੰਨੇ ਕੁ ਦਾ ਲਿਆਏ ਜੇ?
ਸੌਦਾ ਮੈਂ ਹਾਲੀ ਨਾ ਸਾਰਨ ਜੋਗਾ ਲਿਆ, ਜ਼ਿਆਦਾ ਨਹੀਂ ਲਿਆ, ਤੇ ਪੈਸੇ ਇੰਨੇ ਨਹੀਂ ਲੱਗੇ। ਕਿਉਂ, ਕੀ ਗੱਲ ਆ?
ਸਲਿੱਪ ਉੱਥੇ ਪਈ ਆ, 3500 ਰੁਪਈਆ ਲਿਖਿਆ ਸਲਿੱਪ ਤੇ।
ਆਹੋ।
ਹਾਏ, ਇੰਨਾ ਕੁ ਸੌਦਾ 3500 ਦਾ ਆ ਗਿਆ?
ਤੇ ਮਹਿੰਗਾਈ ਪਤਾ ਕਿੰਨੀ ਹੈ? 3500 ਦਾ ਕੀ ਆਉਂਦਾ ਕੀ ਇੱਥੇ?
ਹਾਏ ਆਪਣਾ ਕਿੱਦਾਂ ਗੁਜ਼ਾਰਾ ਹੋਊਗਾ?
ਹਿਸਾਬ ਲਾ।
3500 ਰੁਪਈਏ ਦਾ ਸੌਦਾ ਹੀ ਆ ਗਿਆ।
ਤੇ ਹੋਰ, ਆ ਵੇਖ ਲਾ, ਇੰਨਾ ਕੁ ਆਇਆ ਹੀ 3500 ਦਾ। ਇੱਕ ਸਰਫ ਪਈ ਬਾਹਰ ਜਿਹੜੀ, ਉਹਦੇ ਵਿੱਚ ਲਿਆਂਦੀ ਜਿਹੜੀ ਮੈਂ।
ਮੇਰੀ ਗੱਲ ਸੁਣੋ, ਨਾਲੇ ਨਾ ਵਿਆਹ ਆ ਗਿਆ ਜੇ ਇੱਕ ਫੇਰ। ਤੇ ਇੱਕ ਮੇਰੇ ਮਾਮੇ ਦੀ ਕੁੜੀ ਦਾ ਵੀ ਅੱਗੋਂ ਵਿਆਹ ਹੋਣ ਡਿਆ ਵਾ। ਤੇ ਦੋ ਸੂਟ ਮੈਂ ਹੁਣ ਬਣਾਉਣੇ ਜੇ। ਇੱਕ ਮੈਂ ਬਣਾਉਣਾ 10,000 ਦਾ, ਇੱਕ ਮੈਂ ਬਣਾਉਣਾ 7500 ਦਾ।
ਤੂੰ ਮੇਰੀ ਗੱਲ ਸੁਣ, ਵਿਆਹ ਅਗਲਿਆਂ ਦਾ ਦਿਹਾੜੀ ਦਾ ਸਵੇਰੇ ਸ਼ੁਰੂ ਹੋਣਾ ਤੇ ਸ਼ਾਮ ਨੂੰ ਖਤਮ ਹੋ ਜਾਣਾ ਵਾ। ਉੱਥੇ ਕੀ ਮਤਲਬ ਤੇਰਾ ਇੰਨੇ ਮਹਿੰਗੇ ਮਹਿੰਗੇ ਸੂਟ ਬਣਾਉਣ ਦਾ? ਘਰ ਦਾ ਕੋਈ ਵਿਆਹ ਹੋਵੇ ਤੇ ਇੰਨੇ ਮਹਿੰਗੇ ਤਾਂ ਬਣਾਈਦੇ ਸੂਟ।
ਘਰ ਦਾ ਹੀ ਵਿਆਹ ਹੁੰਦਾ ਮਾਮੇ ਦੀ ਕੁੜੀ ਦਾ ਰਣਜੀਤ, ਕੋਈ ਦੂਰ ਦਾ ਵਿਆਹ ਨਹੀਂ ਹੁੰਦਾ। ਭੈਣ ਆ ਮੇਰੀ ਉਹ। ਸਮਝਦੇ ਕਿਉਂ ਨਹੀਂ ਤੁਸੀਂ ਗੱਲ?
ਤੂੰ ਨਹੀਂ ਸਮਝਦੀ ਮੇਰੀ ਗੱਲ। ਉਹ ਦੂਰ ਦਾ ਹੁੰਦਾ ਮਾਮੇ ਦਾ ਤਾਏ ਦਾ, ਠੀਕ ਹੈ ਨਾ? ਜਿਹੜਾ ਘਰ ਦਾ ਵਿਆਹ ਨਾ ਸਗੇ ਜਿਹੜਾ ਆਪਣੇ ਭੈਣ ਭਰਾ ਦਾ ਹੋਵੇ ਨਾ ਘਰ ਦੇ ਵਿੱਚ, ਜਿਹੜੇ ਮਾਂ ਦੇ ਜਾਏ ਹੁੰਦੇ ਆ, ਉਹਨਾਂ ਦੀ ਗੱਲ ਕਰਨ ਡਿਆ ਵਾਂ। ਘਰ ਦੇ ਵਿੱਚ ਵਿਆਹ ਹੋਵੇ ਨਾ, ਫਿਰ ਇੰਨੇ ਪੈਸੇ ਖਰਚੀਦੇ ਹੁੰਦੇ ਆ। ਤੂੰ ਕਿਤੇ ਤੇ ਦੂਜਾ ਪਾ ਕੇ, ਪੁਰਾਣਾ ਪਾ ਕੇ ਵੀ ਚੱਲ ਜਾਈਏ, ਸਰ ਜੂਗਾ 10-10 ਹਜ਼ਾਰ ਦਾ। ਤੂੰ ਮੈਨੂੰ ਦੱਸ, ਆ ਇੱਥੇ ਨਹੀਂ ਸਰਨ ਡਿਆ ਸੌਦੇ ਪੱਤਿਆਂ ਦਾ, ਤੇ ਤੂੰ ਇੰਨੇ ਸੂਟਾਂ ਦਾ ਸਰੂਗਾ ਆਪਣਾ?
ਇਹਦਾ ਮਤਲਬ ਤੁਸੀਂ ਮੈਨੂੰ ਸੂਟ ਨਹੀਂ ਵਿਖਾ ਕੇ ਦੇਣਾ, ਬਣਾ ਕੇ ਦੇਣਾ ਫਿਰ?
ਮੇਰੀ ਗੱਲ ਸੁਣ, ਤੂੰ ਮੈਨੂੰ ਪੁੱਛ ਕੇ ਬਣਾਉਣਾ ਵਾ? ਤੂੰ ਤੇ ਪੈਸੇ ਤੇ ਤੇਰੇ ਕੋਲ ਸਾਰੇ ਕੋਲ, ਸਾਰਾ ਕੁਝ ਤੈਨੂੰ ਦੇ ਦੇਣਾ ਲਿਆ ਕੇ ਮੈਂ।
ਮੈਂ ਭਾਵੇਂ ਤੁਸੀਂ ਮੈਨੂੰ ਰਣਜੀਤ ਪੈਸੇ ਫੜਾਏ ਆ ਨਾ, ਪਰ ਮੈਂ ਤੁਹਾਨੂੰ ਪੁੱਛ ਕੇ ਹੀ ਚੱਲਣਾ ਵਾ, ਕਿਉਂਕਿ ਹੁਣ ਪਹਿਲੇ ਹੀ ਆਪਣਾ ਸੂਟਾਂ ਬੂਟਾਂ ਦਾ ਹੀ ਕੰਮ, ਹੁਣ ਸਾਰਾ ਸਰਕਲ ਆਪਣੇ ਉੱਤੇ ਆ ਗਿਆ ਵਾ।
ਓਏ ਪੁੱਛ ਕੇ ਚੱਲਣਾ ਬਾਬਾ, ਤੇ ਫਿਰ ਮੈਂ ਤੈਨੂੰ ਉਹੀ ਗੱਲ ਕਹਿੰਦਿਆ, ਹਿਸਾਬ ਨਾਲ ਚੱਲ ਥੋੜਾ ਬਹੁਤਾ, ਕੋਈ ਨਹੀਂ, ਬਣਾ ਲਈ। ਚੱਲ ਜਾ ਬਣਾ ਲੈ, ਇਸ ਵਾਰੀ ਬਣਾ ਲਾ, ਪਰ ਏਦਾਂ ਸਰਦਾ ਵਾ? 10-10 ਹਜ਼ਾਰ ਸੂਟ, ਵਿਆਹ ਤੋਂ ਆਏ ਰਹਿਣਾ, ਅਗਲਾ ਸੀਜ਼ਨ ਤੈਨੂੰ ਪਤਾ ਠੰਡ ਸ਼ੁਰੂ ਹੋ ਗਈ ਆ।
ਜੀ, ਤੇ ਉਹ ਤੇ ਮੈਂ ਸੋਚਣ ਡਈ ਸੌਦੇ ਤੇ ਇੰਨੇ ਪੈਸੇ ਲੱਗ ਗਏ, ਮੈਨੂੰ ਤੇ ਆਹ ਹੈਰਾਨਗੀ ਹੋਣ ਡਈ ਆ। ਆਹ 6, 7, 6, 6.5, 7,000 ਦਾ ਸਾਰਾ ਹੀ ਸੌਦਾ ਆ ਜਾਂਦਾ ਸੀ ਸਾਰੇ ਟੱਬਰ ਦਾ। ਤੇ ਆ ਕਿੰਨੇ ਅੱਧੇ ਪੈਸਿਆਂ ਤੋਂ ਵੀ ਜ਼ਿਆਦਾ ਸਾਡਾ ਕੱਲਿਆਂ ਦਾ ਸੌਦਾ ਆਇਆ ਵਾ।
ਅੱਛਾ, ਮੇਰੀ ਗੱਲ
ਅਜੇ ਤੁਸੀਂ ਆਖਣ ਡੇ ਜੇ ਕਿ ਮੈਂ ਮੇਨ ਮੇਨ ਸੌਦਾ ਲੈ ਕੇ ਆਇਆ ਵਾਂ। ਆ ਖਰਚਾ ਤੇ ਓਨਾ ਹੀ ਸਾਡੇ ਸਿਰ ਪੈਣ ਡਿਆ।
ਮੇਰੀ ਗੱਲ ਸੁਣ, ਤੇਰੇ ਰਿਸ਼ਤੇਦਾਰਾਂ 'ਚ ਵਿਆਹ ਵਾ, ਤੇ 10-10 ਹਜ਼ਾਰ ਦੇ ਤੂੰ ਦੋ ਸੂਟ ਬਣਾਉਣੇ ਆ, ਹਨਾ? ਅੱਛਾ, ਮੇਰੀ ਭੂਆ ਦੀ ਕੁੜੀ ਦਾ ਵੀ ਵਿਆਹ ਵਾ, ਉਹ ਡੇਢ ਦੋ ਮਹੀਨੇ ਰਹਿ ਗਏ ਆ, ਤੈਨੂੰ ਪਤਾ ਵਾ। ਉਧਰ ਵੀ ਇੰਨੇ ਦਾ ਸੂਟ ਬਣਾਏਂਗੀ, ਫਿਰ ਕਿੱਦਾਂ ਚੱਲੂਗਾ? ਉਹ ਤਾਂ ਤੂੰ ਪਾਉਣੇ ਨਹੀਂ, ਮੈਨੂੰ ਪਤਾ। ਉਹ ਤਾਂ ਤੁਹਾਡੇ ਜਨਾਨੀਆਂ ਲਈ ਪੁਰਾਣੇ ਹੋ ਜਾਂਦੇ ਆ, ਜਿਹੜੇ ਇੱਕ ਵਾਰੀ ਪਾਇਆ ਤਾਂ ਲਾਹਤਾ ਬਸ। ਕਿੱਦਾਂ ਚੱਲੂਗਾ ਏਦਾਂ ਕੰਮ?
ਕੀ ਕਰਾਂ ਫਿਰ ਮੈਂ? ਬਣਾਉਣੇ ਹੀ ਪੈਣੇ ਆ। ਕੀ ਕਰਾਂ ਦੱਸੋ?
ਓ ਯਾਰ, ਏਦਾਂ ਨਹੀਂ ਹੁੰਦਾ, ਆਪਣਾ ਸੋਚ ਲਈਦਾ ਵਾ। ਮੈਂ ਕਈ ਜਨਾਨੀਆਂ ਵੇਖੀਆਂ ਜਿਹੜਾ ਘਰ ਤੋਰਨ ਲਈ ਨਾ ਪੁਰਾਣੇ ਪੁਰਾਣੇ ਸੂਟ ਪਾ ਕੇ ਵੀ ਸਾਰ ਲੈਂਦੀਆਂ ਸਾਰਾ ਕੁਝ। ਪਰ ਨਾ, ਤੁਸੀਂ ਨਹੀਂ ਨਾ ਸਾਰਨਾ, ਇਹ ਵੀ ਸੋਚ ਲੈ ਨਾ ਫਿਰ। ਮੇਰੀ ਗੱਲ ਸੁਣ, ਨਾ ਹੁਣ ਇੱਥੇ ਕੋਈ ਭਾਜੀ ਆ, ਨਾ ਕੋਈ ਭਾਬੀ ਆ, ਠੀਕ ਹੈ ਨਾ? ਆ ਮੰਮੀ ਆ, ਕਦੀ ਕਦੀ ਆ ਜਾਂਦੀ, ਤੈਨੂੰ ਪਤਾ ਆਪਣੇ ਕੋਲ। ਕੋਈ ਨਹੀਂ ਹੈਗਾ, ਆਪਾਂ ਦੋਵੇਂ ਸਾਰਨ ਵਾਲੇ ਆ, ਜੇ ਰਲ ਕੇ ਸਾਰੀਏ ਤੇ ਬੜਾ ਵਧੀਆ ਸਾਰ ਸਕਦੇ ਆ। ਆ ਮੈਂ ਵੀ ਤਾਂ ਹੈਗਾ ਹੀ ਆ, ਮੈਂ ਕਿੰਨੇ ਕੁ ਕੱਪੜੇ ਬਣਾਉਣਾ, ਜਿਹੜੇ ਹੈਗੇ ਪਾ ਕੇ ਤੁਰ ਪੈਣਾ, ਮੈਨੂੰ ਕੋਈ ਪਰਵਾਹ ਨਹੀਂ।
ਚਲੋ ਮੈਂ ਵੇਖ ਲੂੰਗੀ।
ਆਹੋ।
ਲਿਆਓ ਰਸੋਈ ਚ ਸੌਦਾ।
ਸੋਚਿਆ ਕਰ ਕੋ।
ਉਹ ਫੋਨ ਚੁੱਕੋ ਮਾਤਾ ਦਾ।